ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਚੱਲੇ ਹਾਂ ਅਸੀਂ ਪਟਿਆਲੇ। ਪਟਿਆਲੇ ਚੱਲੇ ਹਾਂ ਅਸੀਂ ਵਿਆਹਾਂ ਲਈ ਸ਼ਾਪਿੰਗ ਕਰਨ, ਕਿਉਂਕਿ ਦੋ ਚਾਰ ਕੁ ਵਿਆਹ ਗਏ, ਤਾਂ ਉਹਨਾਂ ਲਈ ਹੁਣ ਅਸੀਂ ਕੱਪੜੇ ਕੁੱਪੜੇ ਖਰੀਦ ਲੈਣ ਚੱਲੇ ਹਾਂ।
ਆ ਪਾ ਦੀ ਚਾਹ ਪੀ ਲੈ।
ਬਸ ਆਪਦੇ ਆਪਦੇ ਸੂਟ ਲੈ ਕੇ ਆਵਾਂਗੇ, ਹੋਰ ਜਵਾਕਾਂ ਲਈ ਤਾਂ ਬਸ ਮਤਲਬ ਇੱਕ ਦੋ ਲੈ ਆਵਾਂਗੇ। ਫਿਰ ਆਏ ਉਹਨਾਂ ਦੇ ਤਾਂ ਰੈਡੀਮੇਡ ਮਿਲਨੇ ਆ ਨਾ, ਉਹਨਾਂ ਦੇ ਤਾਂ ਰੈਡੀਮੇਡ ਮਿਲ ਮਿਲਨੇ ਆ, ਤਾਂ ਕਰਕੇ ਵੀ ਲੈਣੇ ਹੁੰਦੇ ਨੇ। ਇਸ ਕਰਕੇ ਫਿਰ ਜਿਹੜੇ ਸਾਡੇ ਸੂਟ ਹੁੰਦੇ ਨੇ ਹੈ ਨਾ, ਉਹ ਸਾਨੂੰ ਕੀ ਪਤਾ ਪਸੰਦ ਆਉਣ ਜਾਂ ਕਿੱਦਾਂ ਦੇ ਲੱਗਣ ਹੈ ਨਾ, ਫਿਰ ਉਹ ਆਪਾਂ ਤਿਆਰ ਕਰਾਉਣੇ ਵੀ ਦੇ ਸਕਦੇ ਹਾਂ। ਇਸ ਆਬੂ ਤਾਂ ਨਹੀਂ ਜਾਂਦਾ। ਲੈ ਕਿਆ ਕਰਾਉਣਾ ਇੱਥੇ, ਕੀ ਕਰਾਉਣਾ ਇੱਥੇ? ਉੱਥੇ ਕਿੱਥੇ ਵੜ ਗਈ? ਜਮਾ ਹੀ ਅਲਮਾਰੀ ਦੇ ਵਿੱਚ ਵੜੀ ਪਈ ਆ ਜਮਾ ਹੀ।
ਮੇਰੇ ਚੱਪਲਾਂ ਨੀ ਲੱਭਦੀਆਂ ਮੰਮੀ ਇੱਥੇ। ਐ ਕਰਿਓ, ਜੇ ਗੋਭੀ ਸਬੱਲੀ ਮਿਲ ਗਈ ਲਿਆਇਓ।
ਹਾਂ, ਇਸ ਉੱਥੇ ਇਸ ਮਾਰਕੀਟ 'ਚ ਹੁਣ ਗੋਭੀ ਬਹੁਤ ਮਹਿੰਗੀ ਆ।
ਨਾ ਉਰਾ ਆਉਂਗੀਆਂ ਨੀ, ਉਰਾ ਆਉਂਗੀਆਂ ਨੀ।
ਪਰੇ ਹੋਏ ਮਾੜਾ ਜਿਹਾ।
ਜਿਵੇਂ ਰੂਟ- ਸੂਟਾਂ ਦਾ ਰੇਟ ਆ ਉੱਥੇ, ਉਵੇਂ ਹੀ ਗੋਭੀ ਦਾ ਰੇਟ ਆ। ਹਾਂ, ਅੱਛਾ ਅੱਛਾ, ਝਿੱਲ ਹਾਂ
ਆ ਉਰਾ ਆਉਂਗੀਆਂ ਨੀ। ਝਿੱਲ ਕੋਲ ਨੂੰ ਵੀ ਜੇ ਸੌ ਦੀ ਢਾਈ ਕਿਲੋ ਦੇਤੀ, ਪੈਸੇ ਲੈ ਕੇ ਦਿੱਤੇ ਸੌ ਰੁਪਏ ਮੈਂ।
ਹਾਂ, ਠੀਕ ਹੈ। ਉਹ ਤਾਂ ਉਹ ਲੈਸ ਵੀ ਲਿਆਣੀ ਹੈ ਜਿਹੜੀ ਉਹ ਚੁੰਨੀ ਦੀ, ਉਹ ਵੀ ਦੇ ਦਿਓ।
ਮੇਰੀ ਚੱਪਲਾਂ ਕਿੱਥੇ ਨੇ?
ਕਿਹੜੀਆਂ?
ਫਿਰ ਹੁਣ ਸੂਟ ਦੱਸੋ ਵੀ ਕਿੰਨੇ ਕ ਕਿੰਨੇ ਕੁ ਦੇ ਲੈ ਕੇ ਆਈਏ, ਕਿੰਨੇ ਕੁ ਪੈਸੇ ਦਓਗੇ?
ਤਿੰਨ ਹਜ਼ਾਰ।
ਤਿੰਨ ਹਜ਼ਾਰ ਉਹੀ ਪੱਕਾ ਹੋਇਆ ਬਸ ਤਿੰਨ ਹਨਾ।
ਲੈ ਉਹ ਚਮਚਾ ਕਿੱਥੇ ਆ?
ਤਿੰਨ ਤੇ ਉੱਪਰ ਜਿਹੜਾ ਲੱਗੂ ਉਹ ਆਪੇ ਪਾ ਲਾਂਗੇ ਹਨਾ।
ਲੈ ਚਮਚਾ।
ਦੋਹਾਂ ਦਾ ਤਿੰਨ ਕਿ ਇਕੱਲੇ ਇਕੱਲੇ ਦਾ ਤਿੰਨ?
ਦੋਆਂ ਦਾ ਐ ਵੀ ਨਾ।
ਲੈ ਫੇਰ ਕਿਆ ਆਣਾ, ਕੁਛ ਵੀ ਨਹੀਂ ਆਣਾ, ਫਿਰ ਦੋ ਹੀ ਨਾ ਤੇ ਚੰਗਾ ਹੋ।
ਲੈ
ਇਹਨੂੰ ਨਹੀਂ ਲੈ ਕੇ ਜਾਣਾ ਹੈਗਾ, ਜਮਾ ਵੀ ਨਹੀਂ ਇਹਨੂੰ ਲੈ ਕੇ ਜਾਣਾ ਹੈਗਾ।
ਦੁਕਾਨਦਾਰੀ ਖੁੱਲ ਗਈ ਤੇਰੀ। ਉਹਨੂੰ ਖੜੀ ਕਰੀ ਉਹਨਾਂ ਨੂੰ, ਉਹਨਾਂ ਨੂੰ
ਇਹ ਗੇੜਾ ਕੱਢਿਆ ਆ ਆਪਦਾ ਡਾਕਟਰ ਕੋਲੇ, ਡਾਕਟਰ ਕੋਲੇ ਜਾਇਆ ਆ ਤੂੰ ਤੇਰਾ।
ਆ ਜਾ ਪਾਸੇ ਜਾਈ ਜਾਂਦਾ।
ਚੱਲ ਚੱਲ ਉੱਧਰ ਦਵਾਈ ਲੈ, ਤੂੰ ਡਾਕਟਰ ਕੋਲੇ ਜਾਇਆ ਆ, ਹੁਣ ਤੂੰ ਨਹੀਂ ਜਾਣਾ ਬਸ।
ਆ ਜਾ।
ਚੱਲ ਮੂੰਹ ਮੂੰਹ ਲੁਕੋਇਆ ਵਾ, ਦੇਖੀ ਮੂੰਹ ਮੂੰਹ ਲੁਕੋਈ ਬੈਠਾ।
ਮਿੱਠੋ ਮਿੱਠੋ ਆ ਮਿੱਠੋ ਮਿੱਠੋ ਮਿੱਠੋ।
ਅਰੇ ਮੂੰਹ ਮੂੰਹ ਲੁਕੋ ਲਿਆ।
ਐ ਨਾ ਤੈਂ ਜਾਣੀ, ਤੈਂ ਜਾਣੀ।
ਨਾ।
ਤੂੰ ਮੈਨੂੰ ਦੇਖ ਕੇ ਫੇਰ ਆ ਗਈ।
ਚੱਪਲਾਂ ਨਹੀਂ ਲੱਭ ਰਹੀਆਂ।
ਫੇ ਚੱਪਲਾਂ ਲੱਭੋ ਹੁਣ।
ਕਿਉਂ ਜੀ?
ਚੱਪਲਾਂ ਲੱਭ, ਤੂੰ ਵੀਡੀਓ ਬਣਾਉਣ ਆ ਗਈ। ਚੱਪਲ ਲੱਭ,
ਆ ਵੀ ਤਾਂ ਜ਼ਰੂਰੀ ਆ।
ਚੱਪਲਾਂ ਕਾ ਰੱਖੇ ਨੇ?
ਫਿਰ ਚੱਪਲ ਲੱਭ।
ਉਹ ਚਾਹ
ਤੁਹਾਡੀਆਂ ਪਾ ਜਾਂਦੀਆਂ। ਦੇ ਦੋ ਕੋਈ ਚੱਪਲਾਂ, ਚੱਪਲਾਂ ਦੇ ਦੋ ਕੋਈ।
ਸਾਢੇ ਗਿਆਰਾਂ ਹੋ ਗਏ। ਬਾ ਮੇਰੇ ਕੋਲ ਤਾਂ ਜਿਹੜੇ ਮੈਂ ਤਾਂ ਆਪਣੀ ਹਮੇਸ਼ਾ ਮੂਹਰੇ ਲਸਕਾ ਕੇ ਰੱਖਦੀ ਐ, ਤਾਂ ਕਿ ਜਦ ਵੀ ਜਾਣਾ ਹੈ, ਪਾ ਕੇ ਲੰਘ ਜਾਓ ਬਸ।
ਅਬੂ ਅਬੂ
ਚੱਪਲਾਂ ਇਹ ਪਹਿਲਾਂ ਤਾਂ ਕੋਚ ਇੱਥੇ ਪਈਆਂ
ਲੋ ਜੀ, ਹੁਣ ਚੱਲੇ ਅਸੀਂ ਸ਼ਾਪਿੰਗ ਕਰਨ।
ਸ਼ਾਇਦ ਇੱਧਰ ਹੋਣਗੀਆਂ।
ਹੁਣ ਸਾਡੇ ਹਿਸਾਬ ਨਾਲ ਉੱਥੇ ਸੂਟ ਮਿਲਦੇ ਨੇ ਜਾਂ ਨਹੀਂ ਮਿਲਦੇ, ਦੇਖਦੇ ਹਾਂ ਜਾ ਕੇ।
ਹਾਂ ਨਾ
ਤੇ ਪੰਜ ਹਜ਼ਾਰ ਤੋਂ ਤਾਂ ਉੱਥੇ ਸੂਟ ਸ਼ੁਰੂ ਹੁੰਦਾ ਏ। ਤੁਹਾਡੇ ਹਿਸਾਬ ਨਾਲ ਜਾਂ ਮੇਰੇ ਸਾਡੇ ਹਿਸਾਬ ਨਾਲ ਸਹੀ ਰੇਟ ਨਹੀਂ ਹੈਗਾ, ਪਰ ਸਹੀ ਸਹੀ ਲੱਭਾਂਗੇ।
ਕਿੰਨੇ ਹਜ਼ਾਰ ਵਾਲਾ ਸੂਟ ਲੈ ਕੇ ਆਈ ਬੀਬੀ?
ਹੁਣ ਐ ਨਹੀਂ ਪਤਾ ਵੀ ਉੱਥੇ
ਹੈ ਬੀਬੀ ਤਾਂ ਵਿਚਾਰੀ ਬਿਮਾਰ ਹੋ ਰਹੀ ਹੈ, ਦਵਾਈ ਲੈ ਕੇ ਆਈ ਹੈ ਹੁਣ।
ਢਿੱਲੀ ਹੋ ਰਹੀ ਹੈ ਰਾਤ ਦੀ, ਬੀਪੀ ਜ਼ਿਆਦੇ ਵੱਧ ਗਿਆ ਰਾਤ।
ਕੱਲ ਬੀਬੀ ਦਾ ਬਲੱਡ ਵੱਧ ਗਿਆ।
ਕੱਲ ਤਾਂ ਪਾਲਕ ਵਾਲੀ ਰੋਟੀਆਂ ਖਾ ਲਈ।
ਪਹਿਲਾਂ ਹਰੇ ਪਰਾਠੇ ਖਾ ਲਏ, ਫਿਰ ਸ਼ਾਮ ਨੂੰ ਭੁੱਜੀ ਖਾ ਲਈ।
ਭੂਜੀ ਨਾ ਪਤੀਲੇ।
ਚਲੋ ਜੀ, ਅਸੀਂ ਚੱਲੇ ਹੁਣ। ਹੁਣ ਉੱਥੇ ਜਾ ਕੇ ਦੇਖਦੇ ਆਂ ਵੀ ਕਿੰਨੇ ਕੁ ਦਾ ਮਿਲੂਗਾ, ਕਿਹਾ ਜਿਹਾ ਮਿਲੂਗਾ, ਕਿਉਂਕਿ ਨਾ ਉੱਥੇ ਪੰਜ ਹਜ਼ਾਰ ਤੋਂ ਵੀ ਘੱਟ ਸੂਟ ਨਹੀਂ ਹੈਗਾ, ਜਿਹੜੇ ਕਿ ਹਰ ਇੱਕ ਦੀ ਰੇਂਜ ਤੋਂ ਬਾਹਰ ਹੁੰਦੇ ਆ। ਮਤਲਬ ਵੀ ਅੱਜ ਕੱਲ੍ਹ ਹਨਾ ਵੀ ਫਿਰ ਵੀ ਜ਼ਿਆਦਾ ਰੇਟ ਆ, ਬਟ ਵੀ ਚੱਲ ਐ ਵੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਵੀ ਪੂਰੀ ਵੀਡੀਓ ਦੇਖਿਓ ਵੀ ਤੁਹਾਨੂੰ ਰੇਟ ਕਿੱਦਾਂ ਦੇ ਲੱਗਦੇ ਨੇ। ਸਾਨੂੰ ਤਾਂ ਜ਼ਿਆਦਾ ਲੱਗਦੇ ਨੇ, ਕਿਉਂਕਿ ਪਟਿਆਲਾ ਸਭ ਤੋਂ ਜ਼ਿਆਦਾ ਮਹਿੰਗਾ ਹੈ। ਮੈਂ ਕਿਹਾ ਪਟਿਆਲਾ ਸਭ ਤੋਂ ਜ਼ਿਆਦਾ ਮਹਿੰਗਾ ਹੈ।
ਹੋਰ
ਹੁਣ ਦੇਖਦੇ ਆ ਸਾਨੂੰ ਸੂਟ ਮਿਲਣਗੇ ਉੱਥੇ ਕਿ ਨਹੀਂ ਮਿਲਣਗੇ।
ਏਸੀ ਮਾਰ
ਦੇਖੋ, ਪਰਪਲ ਰੰਗ ਦਾ ਕਿੰਨਾ ਸੋਹਣਾ ਪਿਆ ਹਨਾ।
ਇਹ ਜੇ ਆਪਾਂ ਦੇਖੇ ਤੇ ਨਾ ਇੰਸਟਾਗ੍ਰਾਮ ਤੇ, ਅਸੀਂ ਇੰਸਟਾਗ੍ਰਾਮ ਤੇ ਸਰਚ ਮਾਰ ਕੇ ਆਏ ਆ ਤੇ ਉਹ ਸਾਹਮਣੇ ਸੂਟ ਟੰਗ ਰਹੇ ਨੇ।
ਹਾਂ, ਇੱਥੇ ਬੜੀਆਂ ਬੜੀਆਂ ਸ਼ਾਪਾਂ ਨੇ, ਪਰ ਵਿੱਚ ਜਾ ਕੇ ਵੀ ਮਹਿੰਗੀਆਂ ਨੇ।
ਮਾ ਮਾਹੀ ਆਰਟਿਸਟ ਆ, ਮਾਹੀ ਆਰਟਿਸਟ
ਹੈ ਸਾ ਮੈਂ ਕਿਹਾ ਅੰਦਰ ਜਾ ਕੇ ਵੀ ਆ ਮਹਿੰਗੇ ਆ, ਇਹ ਬਾਹਰ ਵਾਲੇ ਜ਼ਿਆਦਾ ਮਹਿੰਗੇ ਆ।
ਹੈ ਜਿਹੜੇ ਡ- ਇੱਧਰ ਡੰਮੀ ਚਲਾਏ ਹੁੰਦੇ ਨੇ।
ਹਾਂ, ਔਰ
ਆ ਵੀ ਸੋਹਣੇ ਨੇ।
ਆਏ ਹਾਏ, ਕਾਂ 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 ਕਾਂ, ਕੰਨਾਂ ਨੇ ਟਾਂ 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 ਲਾਈ ਪਈ ਆ। ਇੱਧਰ ਨੂੰ ਜਾਣਾ ਆਪਾਂ। ਚੱਲ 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 ਚੱਲ, ਮੂਹਰੇ ਚੱਲ ਤੂੰ। ਪੀ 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 ਪੀ।
ਖੁਸ਼ਬੂ
ਦੇਖ, ਮੈਂ ਵੈਡਿੰਗ ਆਰਟਸ ਵਾਲਿਆਂ ਤੋਂ ਲਿਆ ਤਾਂ ਸੋਲਾਂ ਹਜ਼ਾਰ ਵਾਲਾ ਇਹਨਾਂ ਤੋਂ।
ਆਹਾ, ਇਹਨਾਂ ਤੋਂ ਵੈਡਿੰਗ ਆਰਟਸ ਵਾਲੇ ਸੂਟ ਵੀ ਸੋਹਣੇ ਨੇ।
ਹੋਰ
ਆਹ ਮਸਟਰਡ ਔਰੇਂਜ ਕਲਰ ਕਹਿੰਦੀ ਸੀ ਮੈਂ।
ਹੈ ਟੇਲਰ
ਇੱਕ ਮਿੰਟ ਆ ਗਈ, ਇੱਕ ਕਰਿਆ ਕਿਹੜੀ।
ਟੇਲਰ ਟੇਲਰ ਗਲੀ ਆ।
ਹੁਣ ਅਸੀਂ ਆ ਕੇ ਟੇਲਰ ਗਲੀ 'ਚ, ਤੁਸੀਂ ਬੋਲੀ ਜਾਓ, ਇੱਧਰ ਵੀ ਹੋਈ ਜਾਓ।
ਜਾ ਜਾ, ਮੈਂ ਬੋਲਦੀ ਆ।
ਚਾਰੇ ਪਾਸੇ ਸੂਟੇ ਸੂਟ ਹੈ ਨਾ।
ਹਾਂ, ਆਪਾਂ ਪਿਛਲੀ ਵਾਰ ਸਭ ਤੋਂ ਪਹਿਲੀ ਦੁਕਾਨ 'ਚ ਗਈਆਂ ਤੀਆਂ, ਸਭ ਤੋਂ ਅੱਗੇ ਆ ਜਿਹੜੀ।
ਕਿਹੜੀ 'ਚ? ਹਾਂ ਆ ਦੇਖੋ।
ਹਾਂਜੀ,
ਕੀ ਕਹਿ ਰਹੇ ਨੇ?
ਕਹਿੰਦੇ ਵਲੌਗ ਬਣਾਉਂਦੀਆਂ ਨੇ। ਮੈਂ ਕਿਹਾ ਹਾਂਜੀ।
ਅਸੀਂ ਬਲੌਗ ਬਣਾਉਂਦੇ ਆ ਜੀ ਹੁਣ ਇੱਧਰ ਸ਼ਾਪ ਵਾਲੇ ਦੀ ਆਪਾਂ।
ਦੇਖੋ, ਪੀਕੋਕ ਹੈ, ਹੈਂਡ ਵਰਕ ਤਾਂ ਦੇਖੋ ਪਚਵੰਜਾ ਤੋਂ ਛੇ ਹਜ਼ਾਰ ਦੀ ਰੇਂਜ 'ਚ ਹੈ।
ਆ ਵੀ ਠੀਕ ਹੈ ਹਨਾ।
ਬਹੁਤ ਸੋਹਣਾ।
ਸੂਟ ਤਾਂ ਵੀ ਸੋਹਣਾ
ਨੀਚੇ ਮਜੈਂਟਾ ਕਲਰ ਹੈ, ਗਾਜਰੀ ਕਲਰ, ਔਰੇਂਜ, ਯੈਲੋ ਤੇ ਮਜੈਂਟਾ ਕਲਰ ਹੈ।
ਹਨਾ।
ਆਹ ਆਹ ਵਾਲਾ
ਹੂੰ ਹੂੰ ਇਹ ਅੱਠ ਹਜ਼ਾਰ ਦੀ ਰੇਂਜ 'ਚ।
ਇਹ ਤਾਂ ਨਾ ਸਿਮਰ ਚ ਆ ਗਿਆ।
ਟਿਸ਼ੂ।
ਸੂਟ ਹਜੇ ਤੱਕ ਮਿਲਿਆ ਨਹੀਂ। ਆ ਸਾਹਮਣੇ ਜਿਹੜੀ ਜਵੈਲਰੀ ਪਈ ਆ, ਕੋਈ ਨਾ ਲਿਓ, ਕਿਉਂਕਿ ਹਜ਼ਾਰ ਤੇ ਸ਼ੁਰੂ ਆ।
ਬਜਟ ਚ ਨਹੀਂ ਹੈਗੀ।
ਉਹ ਇੰਨੀ ਮਹਿੰਗੇ ਲੈ ਕੇ ਕੀ ਕਰਨੀ ਆ, ਕੰਨ ਟੁੱਟ ਕੇ ਗਿਰ ਜਾਣਗੇ ਥੱਲੇ।
ਹੋਰ ਆ ਦੁਪੱਟੇ
ਸੋਹਣੇ ਸੋਹਣੇ ਸੂਟ ਲਓ ਬਸ। ਮੈਂ ਕਹਿੰਦੀ ਇਹਨਾਂ ਤੇ ਵੀ ਇੱਕ ਕਈ ਵਾਰ ਉਹ ਮਿਲ ਜਾਂਦਾ ਹੁੰਦਾ ਏ ਕੀ ਸੂਟ। ਆ ਜਾ, ਆ ਦੇਖੋ ਜੁੱਤੀਆਂ ਦੀ ਸ਼ਾਪ, ਲਹਿੰਗੇ ਐ ਜਿਵੇਂ ਆਹ ਵਾਲੀ ਆ ਦੇ ਇਹਨਾਂ ਤੇ।
ਦੇਖੀ ਨੇ ਬਣਾ
कोई नहीं, ये डाइएबल भी है, आप डाई भी करा सकते
इसके लिए वो
ਡਾਈ ਸੂਟ ਤੇ ਡਾਈ ਹੋ ਸਕਦੇ ਆ ਸੂਟ।
गुड़िया को भी बताओ जी, बताओ जी, मोबाइल साइड में रखे मेरी बहन, कोई डिजाइन हो, कोई पिक्चर हो आपके पास दिखा दो।
ਇੱਧਰ ਸਾਰੇ ਵਾਈਟ ਹੈ, ਸਾਰੇ ਡਾਈਏਬਲ ਕੱਪੜੇ।
ਬਸ ਜੋ ਕੱਪੜਾ ਨਵਾਂ ਚੱਲ ਰਿਹਾ ਵਧੀਆ ਉਹ।
हो। सब ये वाइट है, ये सब डाइएबल है, कोई भी कलर
ना वो तो पूरी दुकान ही चल रही जी फिलहाल तो।
ਵਾਈਟ 'ਚ ਕੱਪੜਾ ਆਪਾਂ ਡਾਈ ਲੈ ਕੇ
आप डाई करा सकते हो।
जो वैरायटी लगी हुई है वो सभी चली हुई है।
ਸੂਟ ਬਣਵਾ ਸਕਦੇ ਹਾਂ।
जी,
ਆ ਇਹਦਾ ਰੇਟ ਕਿੰਨਾ?
ਇਹਨਾਂ ਦੀ ਏਸੀ ਮਾਰਕੀਟ 'ਚ ਸ਼ਾਪ ਹੈ।
ਏਸੀ ਨਾਲ ਆਪਾਂ
इसका क्या
ਐਦਾਂ ਦੀਆਂ ਬਹੁਤ ਸਾਰੀਆਂ
ਸ਼ਾਪ ਦਾ
रेट है बहन?
ਸ਼ਾਪਾਂ ਨੇ,
ਨਾਮ ਦੱਸ ਦਾਂਗੇ ਬਾਹਰੋਂ।
क्रीम वाला
ਬਹੁਤ ਸਾਰੀਆਂ ਨੇ
ਬਹੁਤ ਸਾਰੀਆਂ ਨੇ ਉਰੇ।
ये वाला सूट बनाना, ड्रेस बनानी मैम,
फ्रॉक,
फ्रॉक, लहंगा, ड्रेस वगैरह या अनारकली जो मर्जी बना सकते हो।
ਹੂੰ ਲਹਿੰਗਾ ਬਣਾ ਕੇ ਦਿਖਾ ਰਹੇ ਨੇ, ਹੈ ਨਾ?
ਹਾਂ,
ये देखिए,
ये लहंगे की फ्लेयर है,
ਠੀਕ ਹੈ,
आप लहंगा, ड्रेस
या फ्रॉक बना दो या लहंगा बना दो, मर्जी है।
ਠੀਕ ਹੈ।
जो मर्जी बना सकते हो। आ रखो जी।
ਦਸੀ ਰੰਗ ਨਹੀਂ ਦੱਸਦੇ।
ਹੈ ਮੇਰਾ ਸੂਟ ਵੀ ਮਿਲ ਗਿਆ ਮੈਨੂੰ, ਸੋਹਣਾ ਮਿਲ ਗਿਆ, ਪਰ ਉੱਥੇ ਨਾ ਸਾਨੂੰ ਦੁਕਾਨ ਵਾਲੇ ਨੇ ਵਲੌਗ ਨਹੀਂ ਬਣਾਉਣ ਦਿਆ, ਹਨਾ?
ਸੋਹਣਾ ਮਿਲ ਗਿਆ ਨਾ।
ਕਹਿੰਦਾ ਸਾਡੇ ਇੰਸਟਾ ਹਾਂ
ਮੈਂ ਬਣਾਉਣ ਲੱਗੀ ਸੀ ਦੋਨੇ ਇਹਨਾਂ। ਕਹਿੰਦੇ ਸਾਡੇ ਇੰਸਟਾਗ੍ਰਾਮ ਤੇ ਜਾਓ, ਡਿੰਪਲ ਕਲੈਕਸ਼ਨ।
ਹਾਂ ਵੀ ਉਹ ਤੇ ਦੇਖ ਲਓ ਸੂਟ, ਵੀ ਉਰੇ ਨਾ ਦਿਖਾਓ। ਮੈਂ ਕਿਹਾ ਅਸੀਂ ਖੋਲਦੇ ਹੀ ਨਹੀਂ ਹੈਗੇ, ਅਸੀਂ ਕਿਸੇ ਦੀ ਕਲੈਕਸ਼ਨ ਨਹੀਂ ਖੋਲਦੇ, ਅਸੀਂ ਤਾਂ ਸਿਰਫ ਆਪਣੇ ਵਲੌਗ ਖੋਲਦੇ ਆ।
ਅਸੀਂ ਦੇਖਦੇ ਨੇ। ਮੈਂ ਤਾਂ ਐ ਕਹਿਣ ਲੱਗੀ ਸੀ ਜਦ ਮੇਰੇ ਵਿਆਹ ਦੀ ਸ਼ਾਪਿੰਗ ਕਰਨ ਆਏ ਤੇ ਅਸੀਂ ਉਰੋਂ ਥੱਕ ਗਏ ਤੇ
ਹਾਂ ਹਾਂ, ਦੇਖੋ ਕਿੰਨੇ ਮੈਂ ਬਾਈ ਸੂਟ, ਮਹਿੰਗਾਈ ਬਹੁਤ ਹੈ।
ਹੋਰ ਬਹੁਤ ਜ਼ਿਆਦਾ।
ਉਰੇ ਤਾਂ ਅਸੀਂ ਵਿਆਹ ਸ਼ਾਦੀ ਨੂੰ ਹੀ ਆਉਂਦੇ ਆ। ਫਾਫਾ ਤੂੰ ਜਾ ਲਫਾਫਾ, ਗੱਡੀ ਉੱਧਰ ਹੀ ਆ।
ਮੈਨੂੰ ਨਹੀਂ ਪਤਾ, ਤੁਸੀਂ ਜਾਓ। ਕਿੱਥੇ ਗੱਡੀ?
ਚੱਲ ਮੈਂ ਤੇਰੇ ਨਾਲ ਚੱਲਿਆ। ਦੇਖੋ ਜੁੱਤੀਆਂ ਕਿੰਨੀਆਂ ਕਿੰਨੀਆਂ ਸੋਹਣੀਆਂ ਨੇ ਕਢਾਈ ਵਾਲੀਆਂ।
ਹਾਂ,
ਇੱਥੇ ਦੋ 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 ਸੌ ਦੇ ਆਹ ਕਿੰਨੇ ਵਧੀਆ ਲੱਗ ਰਿਹਾ ਨਾ, ਕੱਪੜਾ ਬਾਲਾ ਸੌਫਟ ਆ। ਜੇ ਅੰਦਰ ਲੈਂਦੇ ਆ ਤਾਂ ਸੱਤ ਸੱਤ ਸੌ ਦਾ ਮਿਲ ਜਾਂਦਾ।
ਕੀ ਕੀ ਪ੍ਰਾਈਸ ਦੇ ਅਬਲ ਵਾਲੇ?
ਆਬੂ ਵਾਸਤੇ ਲਏ ਆ। ਹਾਂ, ਆਵਲ ਵਾਲਿਆਂ ਦੇ ਸਾਨੂੰ ਸੱਤ ਅੱਠ ਸੌ ਦਾ ਇੱਕ ਪੈ ਜਾਂਦਾ ਹਨਾ, ਤਿਰਪੜੀ ਚ ਤੇ ਉੱਥੇ
ਠੀਕ ਆ, ਸੌ ਕਹਤਾ ਮੈਂ ਮੈਂ ਕਿਹਾ
ਕਹਦਾ। ਲੋ ਜੀ, ਹੁਣ ਅਸੀਂ ਆਏ ਆ ਜਵੈਲਰੀ ਸ਼ਾਪ 'ਚ, ਇੱਥੇ ਏਅਰਿੰਗਸ ਲੈਣ। ਆ ਰਸਟਡ ਔਰੇਂਜ ਏਅਰਿੰਗ ਦਿਖਾਇਓ।
ਏਅਰਿੰਗ ਨਹੀਂ ਮਿਲਣਗੇ ਜੀ, ਚੋਕਰ ਸੈੱਟ ਮਿਲੂਗਾ।
ਚੌਕਰ ਸੈੱਟ
ਜੀ। ਚੋਕਰ ਸੈੱਟ ਔਰੇਂਜ ਆਉਂਦਾ ਨਹੀਂ ਨਾ ਕਲਰ।
ਫੜ ਲੈ, ਮੇਰਾ ਵੀ ਫੜ ਲੈ। ਆ ਮੇਰਾ ਗਲਾਸ।
ਫੋਟੋ ਖਿੱਚ ਲਓ।
ਸਵਾਦ ਲੱਗ ਰਿਹਾ।
ਹਾਂ,
ਜਿੱਥੇ ਵੀ ਜਾਂਦੇ ਆ ਬਸ ਲੈਮਨ ਸੋਡਾ ਹੀ ਪੀਂਦੇ ਆ, ਹੋਰ ਨਹੀਂ ਪੀਂਦੇ।
ਇਹ ਨਾਲ ਡਾਈਜੈਸਟ ਵਧੀਆ ਹੋ ਜਾਂਦਾ ਹਨਾ।
ਹੂੰ, ਹੋਰ
ਪਾਲ ਵੀਰੇ ਨੂੰ
ਉਹ ਫਿਰ ਗੱਡੀ 'ਚ ਹੁਣ ਕਿੱਥੇ ਲੈ ਕੇ ਆਣੇ?
ਗੱਡੀ ਜਾ। ਫਿਰ ਆਪਾਂ ਜਿਹੜਾ ਉਹ ਖਾਣ ਪੀਣ ਵਾਲਾ ਸੀ, ਉਹਨਾਂ ਨੂੰ ਉੱਥੇ ਖਾ ਲਿਆ ਨਾ ਆਪਾਂ ਨੇ। ਉਹ ਅਸੀਂ ਕਿਲੇ ਚੌਂਕ ਖਾ ਲਿਆ ਸੀਗਾ ਤੇ ਹੁਣ ਸਾਨੂੰ ਪਿਆਸ ਬਹੁਤ ਲੱਗ ਰਹੀ ਸੀ।
ਹਾਂ, ਚਲੋ ਜੀ, ਹੁਣ ਅਸੀਂ ਚੱਲੇ ਘਰ ਵਾਪਸ, ਸਾਰਾ ਸਮਾਨ ਲੈ ਲਿਆ ਤੇ ਪੀ।
ਗੋਭੀ ਵੀ
ਅੱਛਾ, ਅਸੀਂ ਲੈਮਨ ਸੋਡਾ ਪੀ ਕੇ ਆਏ ਆ ਹੁਣ।
ਇੱਧਰ ਹੋ ਜਾਓ।
ਸਾਨੂੰ ਹਮੇਸ਼ਾ ਲੈਮਨ ਸੋਡਾ ਹੀ ਪਸੰਦ ਆਉਂਦਾ, ਇੱਕ ਤਾਂ ਬਾਜ਼ਾਰਾਂ 'ਚ ਆਵਾਜ਼ ਨਹੀਂ ਆਉਂਦੀ। ਉਰੇ ਆ ਜਿੰਨੇ ਵੀ ਟੈਂਪੂ ਖੜੇ ਨਾ ਗੋਭੀਆਂ ਦੇ, ਸੌ ਰੁਪਏ ਦੇ ਤਿੰਨ ਕਿਲੋ, ਅਸੀਂ ਵੀ ਲੈ ਲਈ ਤਿੰਨ ਕਿਲੋ,
ਸਸਤੀ ਹੋਈ
ਸਸਤੀ ਮਿਲ ਰਹੀ। ਜਿਹਨੇ ਵੀ ਲੈਣੇ ਆ ਇਹ ਕਿਆ ਕਿਆ ਹੈ ਨੇੜੇ ਤੇੜੇ ਐਡਰੈਸ?
ਇਹਨਾਂ ਦੀ ਗੋਭੀ ਵਧੀਆ ਸੀ।
ਚਿੰਦਰੋੜਾ।
ਚਿੱਲ ਰੋਡ ਹੈਗਾ, ਦੁਖਨਿਵਾਰਨ
ਦੁੱਖਨਿਵਾਰਨ ਗੁਰਦੁਆਰਾ ਸਾਹਮਣੇ।
ਹਾਂ,
ਗੁਰਦੁਆਰਾ ਕੋਲ ਸਾਹਿਬ ਗੁਰਦੁਆਰਾ ਕੋਲੇ ਆ। ਸੌ ਰੁਪਏ ਦੀ ਤਿੰਨ ਕਿਲੋ। ਮੈਨੂੰ ਲੱਗਦਾ ਜਿਹੜਾ ਪਿੱਛੇ ਟੈਂਪੂ ਵਾਲਾ ਹਨਾ, ਉਹੀ ਜ਼ਿਆਦਾ ਦੇ ਰਿਹਾ ਤਿੰਨ ਤਿੰਨ ਕਿਲੋ ਹਨਾ
ਹੂੰ। ਨਾ,
ਨਾ, ਸਾਰਿਆਂ ਦੇ ਇੱਕ ਰੇਟ ਹੁੰਦੇ ਨੇ
ਸਾਰੇ।
ਸਾਰਾ ਇੱਕੋ ਰੇਟ ਆ, ਉਹਦੀ ਗੋਭੀ ਵਧੀਆ।
ਇਹਨਾਂ ਦੇ।
ਹਾਂ, ਕਿਉਂਕਿ ਉਹਦੇ ਕੋਲ ਨਾ ਕੱਲੀ ਗੋਭੀ ਪਈ ਆ ਹਨਾ।
ਹੂੰ, ਹੋਰ
ਨਾ, ਸਾਰੇ ਅੰਦਰ ਰੇਟ ਇੱਕ ਹੁੰਦਾ ਉਰੇ ਜਿੰਨੇ ਵੀ ਹੋਣ। ਹਾਂ,
ਅੱਛਾ, ਹਾਂ। ਚਲੋ ਜੀ, ਹੁਣ ਦੇਖੋ ਅਸੀਂ ਚੱਲੇ ਸਿੱਧਾ ਘਰ ਨੂੰ।
ਚਲੋ, ਬਾਏ ਬਾਏ।
ਉਹਦੀ ਗੋਭੀ ਹੁਣ
ਤਿੰਨ ਕਿਲੋ ਗੋਭੀ ਲੈ ਕੇ ਆਪਾਂ ਘਰ ਨੂੰ ਚੱਲੇ, ਕਿਉਂਕਿ ਮੰਮੀ ਨੇ ਕਿਹਾ ਤਾਂ ਸਵੇਰੇ ਸਵੇਰੇ ਜਦੇ ਵੀ ਤਿੰਨ ਕਿਲੋ ਗੋਭੀ ਲਿਆ ਨਾ, ਗੋਭੀ ਲਿਆਇਓ।
ਸਾਢੇ ਤਿੰਨ ਹੋ ਗਏ।
ਪਾਰ ਨਾ ਕਹਿ ਰਹੇ, ਦੇਖ ਲੈ ਆਪਾਂ ਕਿੱਥੇ ਰਲੀ ਵੀ।
ਹੋਰ
ਬਸ ਹੁਣ ਕੁਛ ਦੇਰ ਨਹੀਂ ਰੁਕਣਾ, ਚਲੋ।
ਯੈਸ,
ਹੁਣ।
ਕੱਢ ਲਓ,
ਗੋਭੀ ਅੰਦਰ ਉਹ ਹੋਈ।
ਗੋਭੀ ਤਾਂ ਕੱਢ ਲਓ ਜਿਹੜੀ ਬਣਾਉਣੀ ਆ ਹੁਣ। ਚਾਰ ਵੱਜ ਗਏ, ਪੌਣੇ ਚਾਰ।
ਤੂੰ ਮੇਰੇ ਪਿ ਤੂੰ ਮੇਰੇ ਪਿੱਛੇ ਆਈ ਤੀ, ਲਿਫਾਫਾ ਚੱਕ ਲਿਆਂਦੀ, ਕਿੱਥੇ ਗਈ?
ਕੋਈ ਨਹੀਂ ਦਿਖ ਰਿਹਾ, ਕੈਮਰਾ ਲਈ ਜਾ ਰਹੇ ਤੁਸੀਂ। ਦੋ ਦੋ ਕੈਮਰੇ ਚੱਲ ਰਹੇ ਨੇ। ਅਬੂ ਕਿੱਥੇ? ਉਹ ਟੀਵੀ ਦੇਖ ਰਿਹਾ।
ਅਬੂ ਆਤੀ, ਅਬੂ ਆਤੀ
ਏਸੀ ਦੇ ਕਵਰ ਤੋਂ ਕਰ ਲਏ।
ਕਾ ਛੱਡ ਕੇ ਭੱਜ ਨਹੀਂ ਮੈਨੂੰ।
ਆਹੂ,
ਸੋਹਣਾ ਬਣ ਗਿਆ ਦੇਖ, ਦਿਖਾ ਦੇ ਕਹ ਮੈਂ ਸਿਰ ਗੁੰਦ ਲਿਆ ਆਪਦਾ।
ਤੂੰ ਟੀਵੀ ਦੇਖ ਰਿਹਾ ਤਾਂ ਤੂੰ ਨਹੀਂ ਆਏਂਗਾ ਮੇਰੀ
ਆਓ ਦੇਖ ਉਧਰ ਬਾਏ ਕਰ ਦੇ।
ਜਰਾਬਾਂ ਨਹੀਂ ਪਾਈਆਂ, ਜਰਾਬਾਂ ਨਹੀਂ ਪਾਈਆਂ।
ਨਾ ਤਾਂ ਹੁਣ ਜੱਦਾ ਉਰੀ ਬੈਠਾ ਇਹ ਕਿਹੜਾ ਹੇਠ ਉਤਰਿਆ।
ਟੀਵੀ ਦੇਖ ਰਿਹਾ।
ਨਾ ਟੀਵੀ ਦਾ ਹੁਣ ਲਾਇਆ ਦਰਸ਼ਨ ਦਾ ਮੁੰਡਾ ਆਇਆ।
ਅੱਜ ਤਾਂ ਬਾਜ਼ਾਰ 'ਚ ਇੰਨੀ ਵੀਡੀਓ ਬਣੀ ਵੀ ਨਹੀਂ ਹੈਗੀ, ਕਿਉਂਕਿ ਕੋਈ ਭਾਈ ਬਣਾਉਣ ਦੇ ਰਿਹਾ ਤਾਂ ਕੋਈ ਬਣਾ ਨਹੀਂ ਦੇ ਰਿਹਾ, ਤਾਂ ਫਿਰ ਅਸੀਂ ਬਣਾਈ ਹੋਈ ਨਹੀਂ ਹੈਗੀ।
ਕਿਉਂ, ਕਾਹਤੇ ਨੀ ਬਣਾਉਣ ਦਿੰਦੇ?
ਫਿਰ ਐ ਨਹੀਂ ਨਾ ਬਣਾ ਦਿੰਦੇ। ਉਹ ਕਹਿੰਦੇ ਨੇ ਸਾਡੇ ਇੰਸਟਾਗ੍ਰਾਮ ਚੈਨਲ ਚੱਲ ਰਿਹਾ, ਤੁਸੀਂ ਉਹ ਦੇਖੋ। ਅਸੀਂ ਕਿਹਾ ਵੀ ਉਹ ਕਾਹਤੋਂ ਦੇਖੀਏ ਜਦ ਅਸੀਂ ਆਪਦਾ ਹੀ ਚੈਨਲ ਦੇਖਾਂਗੇ, ਅਸੀਂ ਆਪਦਾ ਚਲਾਵਾਂਗੇ। ਵੀ ਉਹ ਤੇ ਸਾਡੀ ਕਲੈਕਸ਼ਨ ਪਈ ਆ, ਵੀ ਉਹ ਦੇਖੋ।
ਸਾਰੀ
ਅੱਛਾ ਅੱਛਾ, ਉਹ ਵੀ ਵੀਡੀਓ ਬਣਾਉਂਦੇ ਨੇ ਫਿਰ।
ਹੋਰ
ਸਾਰੀ ਪੰਜ ਛੇ ਮਿੰਟ ਦੀ ਵੀਡੀਓ ਆ। ਅੱਜ ਤਾਂ ਕੋਈ ਬਣਾਉਂਦਾ ਹੁਣ।
ਕੀ ਬਣਾਵਾਂ? ਬਸ ਇੱਧਰ ਬੋਲੀ ਚੱਲ, ਕਿਆ ਬਣਾਉਣਾ।
ਦੱਸੋ ਕੀ ਵਲੌਗ ਦਈਏ ਤੁਹਾਨੂੰ ਅੱਜ ਦਾ ਅਸੀਂ?
ਮੈਂ ਦੱਸ ਤਾਂ ਦਿਆ, ਮੈਂ ਕਿਹਾ ਦੁਕਾਨਾਂ ਵਾਲੇ ਕਹਿੰਦੇ ਵੀ ਸਾਡਾ ਇੰਸਟਾਗ੍ਰਾਮ ਦੇਖੋ, ਅਸੀਂ ਤੁਹਾਡਾ ਕਿਉਂ ਦੇਖੀਏ ਜਦ ਸਾਡਾ ਆਪਣਾ ਹੈ।
ਦੋ ਜਣੀਆਂ ਗਿੱਧਾ ਪਾਈ ਜਾਓ, ਨੱਚੀ ਜਾਓ, ਵੀਡੀਓ ਬਣਾ, ਵੀਡੀਓ ਮੈਂ ਬਣਾ ਦੂੰਗੀ,
ਉਹ ਹਲੇ ਮੌਕਾ ਨਹੀਂ ਹੈਗਾ ਉਰੀ।
ਆਹ ਦੇਖ ਲਓ ਕਿਆ ਲੱਛਣ ਹੁੰਦੇ ਨੇ।
ਵੀਡੀਓ ਮੈਂ ਬਣਾ ਦੂੰਗੀ, ਨੱਚੀ ਜਾਓ, ਗਿੱਧਾ ਪਾਈ ਜਾਓ ਦੋ ਜਣੀਆਂ।
ਆਹ ਦੇਖ ਲਓ, ਲੈ ਲੈ ਲਓ ਪਤਾ ਕਿਵੇਂ ਕਬੂਤਰਾਂ ਵਾਂਗੂ ਚੂਗ ਰਹੇ।
ਇਹ ਵੀ ਤਾਂ ਕਬੂਤਰ ਹੈ।
ਜਿਵੇਂ ਦਾਣੇ ਖੰਡਾਤੇ ਦੇਖੀ ਦੇਖੀ ਵਿਚਾਰਾ ਕੱਲਾ ਕੱਲਾ ਦਾਣਾ ਚੁੱਕ ਉਹ ਦੇਖੀ ਸਾਰੇ ਚੱਕ ਲਿਆ।
ਚੋਗਾ ਚੁਗਦਾ, ਚੋਗਾ ਚੁਗਦਾ, ਚੋਗਾ ਚੁਗਦਾ। ਕਾ ਛੱਡ ਕੇ ਭੱਜ ਗਈਆਂ ਅੱਜ ਮੈਨੂੰ।
ਤੈਂ ਯਾਦ ਕਰਿਆ ਜਾਂ ਯਾਦ ਨਹੀਂ ਕਰਿਆ ਫਿਰ ਕੀ ਫਾਇਦਾ।
ਫਿਰ ਮੈਂ ਨਲਾਇਆ ਸਿਰ, ਸਿਰ ਨਲਾ ਕੇ
ਹਾਂ ਹਾਂ ਆ ਯੂਵੀ ਨੇ ਨਹੀਂ ਪੁੱਛਿਆ।
ਜੋ ਵੀ ਪੁੱਛਿਆ ਮੇਰੀ ਮੰਮਾ, ਮੈਂ ਤੇਰੀ ਮੰਮਾ ਪਟਿਆਲੇ ਗਈ ਹੋਇਆ, ਕਦ ਕੌਣਗੀਆਂ? ਮੈਂ ਆ ਜਾਣਗੀਆਂ, ਤੂੰ ਰੋਟੀ ਖਾ ਲੈ।
ਹਾਂ ਹਾਂ।
ਫਿਰ ਰੋਟੀ ਖਾ ਕੇ ਇਹਨੇ ਟਿਊਸ਼ਨ ਦਾ ਟਾਈਮ ਹੋ ਗਿਆ।
ਲੈ ਚੱਕ ਲੈ।
ਮੈਂ ਹਰਜੀਤ ਨੇ ਮੈਂ ਛੱਡਿਆ ਇਹਨੂੰ,
ਹਾਏ ਹਾਏ।
ਮੇਰੇ ਲੱਗ ਗਿਆ।
ਖਤਮ ਹੋ ਗਏ ਦਾਣੇ ਪੁੱਤ, ਹੋਰ ਸਿੱਟਾ ਹੈ।
ਤੇਰੇ ਕਿੰਨੂ ਕਰ ਰਹੀ ਆ।
ਚਲੋ ਜੀ, ਹੁਣ ਅਸੀਂ ਲਾ ਲਿਆ ਤੜ, ਮੈਂ ਲਾ ਲਿਆ ਤੜਕਾ।
ਰਾ ਰਾਵੀ ਖਾਨੀ ਘੁੰਮਣ ਜਾ ਰਹੀ ਹੈ ਹਨਾ।
ਕਿੱਥੇ,
ਉਹ ਲੱਗੀ ਆ ਮੈਨੂੰ।
ਕਿਹਦੇ ਨਾਲ ਗਈ ਹੈ?
ਹਾਂ ਕੋ ਹੋਰ ਆ ਕੋਈ ਨਾ, ਉਹ ਤਾਂ ਨਿਆਣਾ ਜਾ,
ਕੋਈ ਹੋਰ ਹੋਣੀ। ਰਾਵੀ ਦਾ ਤਾਂ ਫੋਨ ਵੀ ਨਹੀਂ ਆਇਆ ਅੱਜ ਘੁੰਮਣ ਨਾ ਕੋਈ।
ਉਹਨੂੰ ਪਤਾ ਹੋਣਾ ਵੀ ਬਾਜ਼ਾਰ ਗਈਆਂ ਨੇ।
ਹਾਂ, ਮੈਂ ਸੱਚ ਨੂੰ ਦੱਸਿਆ ਤਾਂ ਵੀ ਕੱਲ ਨੂੰ ਅਸੀਂ ਜਾਣਾ ਹੈ ਸ਼ਾਪਿੰਗ ਕਰਨ।
ਹਾਂ
ਅਸੀਂ ਮੁੜੇ ਆਈਆਂ, ਅਸੀਂ ਆ ਗਏ ਤਕਰੀਬਨ ਦੋ ਢਾਈ ਵਜੇ ਨਾ, ਸਾਢੇ ਤਿੰਨ, ਸਾਢੇ ਤਿੰਨ ਆਈਆਂ ਅਸੀਂ।
ਨਿਬੜ ਗਿਆ।
ਇਹ ਹੁਣ ਜਿਹੜੇ ਅਸੀਂ ਸੂਟ ਲੈ ਕੇ ਆਏ ਆ ਨਾ, ਉਹ ਅਸੀਂ ਦਿਖਾਉਂਦੇ ਨਹੀਂ ਹੈਗੇ ਵੀਡੀਓ 'ਚ, ਕਿਉਂਕਿ ਪੁਰਾਣੇ ਹੋ ਜਾਣਗੇ ਪਹਿਲਾਂ ਹੀ। ਕਿਉਂਕਿ ਫਿਰ ਐਂ ਵੀ ਸਾਰੇ ਰਿਸ਼ਤੇਦਾਰ ਵਗੈਰਾ ਹਨਾ, ਫਿਰ ਸਾਰੇ ਹੋਰ ਵੀ ਸਾਰੇ ਦੇਖ ਲੈਂਦੇ ਨੇ, ਇਸ ਕਰਕੇ ਨਾ ਫਿਰ ਉਹ ਪੁਰਾਣਾ ਜਿਹਾ ਹੋ ਜਾਂਦਾ। ਅਸੀਂ ਆਣ ਸਾਰ ਉਹ ਬੈਡਾਂ 'ਚ ਸਿੱਟ ਤੇ, ਘਰਦਿਆਂ ਨੂੰ ਵੀ ਨਹੀਂ ਦਿਖਾਏ ਅਸੀਂ ਤਾਂ, ਬੈਡਾਂ 'ਚ ਸਿੱਟ ਤੇ ਬਸ। ਜਿੱਦਣ ਵਿਆਹ ਉਹ ਹੋਊਗਾ ਵੀ ਕਦੇ ਜਦ ਵੀ ਸਾਨੂੰ ਲੋ- ਜ਼ਰੂਰਤ ਹੋਈ ਵੀ ਪਾਣੇ ਆ, ਉਸ ਟਾਈਮ ਕੱਢ ਕੇ ਦਿਖਾਵਾਂਗੇ ਫਿਰ ਤੁਹਾਨੂੰ ਵੀ, ਸਾਰਿਆਂ ਨੂੰ ਇਕੱਠਿਆਂ ਨੂੰ, ਸਾਰੀ ਫੈਮਿਲੀ ਨੂੰ ਵੀ, ਤੁਹਾਨੂੰ ਵੀ।
ਜਦੇ ਸਮਾ ਲਾਂਗੇ।
ਅਸੀਂ ਤਾਂ ਉਹਨੇ ਬੈੱਡ 'ਚ ਸਿੱਟ ਤੇ ਲਿਆ ਕੇ ਬਸ। ਫਿਰ ਇਹ ਪਹਿਲਾਂ ਅਸੀਂ ਤਾਂ ਗਏ ਤੇ ਕਿਉਂਕਿ ਕਈ ਵਾਰ ਨਾ ਵੀ ਸਾਨੂੰ ਜੇ ਚੀਜ਼ ਨਾ ਮਿਲੀ ਮੌਕੇ ਤੇ, ਫਿਰ ਉਹ ਦਿੰਦੇ ਨਹੀਂ ਹੈਗੇ ਵੀਹ ਵੀਹ ਦਿਨ ਵੀ ਤਿਆਰ ਕਰਾਉਣੇ ਪੈਂਦੇ ਨੇ, ਫਿਰ ਉਹ ਵੀਹ ਵੀਹ ਦਿਨ ਨਹੀਂ ਦਿੰਦੇ ਹੈਗੇ। ਵੀਹ ਦਿਨ ਬਾਅਦ ਵੀ ਲੈਣ ਜਾਓਗੇ ਨਾ, ਫਿਰ ਤਾਂ ਵੀ ਉਹ ਐਂ ਕਹਿਣਗੇ ਵੀ ਹਜੇ ਹੋਰ ਠਹਿਰ ਜਾਓ, ਚਾਰ ਦਿਨ ਠਹਿਰ ਜਾਓ, ਹਫ਼ਤਾ ਠਹਿਰ ਜਾਓ। ਫਿਰ ਇਸ ਕਰਕੇ ਨਾ ਫਿਰ ਅਸੀਂ ਪਹਿਲਾਂ ਗਏ, ਪਰ ਸ਼ੁਕਰ ਆ ਵੀ ਸਾਨੂੰ ਚੀਜ਼ ਬਣੀ ਬਣਾਈ ਉਹ ਮਿਲ ਗਈ, ਬਣੀ ਬਣਾਈ ਉਹ ਮਿਲ ਗਈ। ਹੁਣ ਅਸੀਂ ਆਹ ਰਸਤੇ ਤੋਂ ਜਿਹੜੀ ਗੋਭੀ ਲੈ ਕੇ ਆਏ, ਹੁਣ ਉਹ ਗੋਭੀ ਦੀ ਸਬਜ਼ੀ ਨੂੰ ਤੜਕਾ ਲਾਉਣ ਲੱਗਿਆ। ਗੋਭੀ
ਗੋਭੀ ਅੰਦਰ ਪਈ ਆ, ਆਲੂ ਚੀਰਨੇ ਨੇ ਹਲੇ, ਛਿੱਲੇ ਪਏ ਨੇ।
ਅੰਦਰ ਚੀਰਨੇ ਆ। ਗੋ- ਗੋਭੀ ਅੱਜ ਬਿਲਕੁਲ ਠੀਕ ਰੇਟ ਨਾਲ ਮਿਲ ਗਈ, ਸੌ ਰੁਪਏ ਦੀ ਤਿੰਨ ਕਿਲੋ। ਹੱਕਾ ਮਾਰ ਰਿਹਾ ਤੀ ਟੈਂਪੂ ਵਾਲਾ।
ਆਹੋ ਉਰੇ ਸੌ ਦੇ ਢਾਈ ਕਿਲੋ।
ਹੈ
ਸੌ ਦੀ ਢਾਈ ਕਿੱਲੋ।
ਹੈ
ਉੱਥੇ ਹੀ ਪਾਈ ਜਾਂਦੇ ਘੁੰਮ ਘਮਾ ਕੇ, ਉਹ ਜਿਹੀ ਅੱਧੀ ਕਿੱਲੋ ਵੱਧੇ ਮਿਲੀ ਆ।
ਵੱਧ ਮਿਲ ਗਈ ਆ। ਕਿੱਡਾ ਬੜਾ ਡੱਕਰਾ ਜਿਹਾ ਤਾਂ।
ਵਿੱਚੇ ਘੁਲ ਗਈ।
ਕੋਈ ਨਾ, ਹੁਣ ਤਾਂ ਮੈਂ ਤਾਂ ਸਿੱਟਤਾ ਵਿੱਚੇ। ਸਾਨੂੰ ਫਿਰ ਕਿਲੋ ਗੋਭੀ ਨਾਲ ਨਹੀਂ ਸਰਦਾ, ਇੱਕ ਟਾਈਮ ਡੇਢ ਕਿਲੋ ਗੋਭੀ ਨਾਲ ਸਰਦਾ ਹਨਾ। ਨਹੀਂ ਫਿਰ ਨਹੀਂ, ਡੇਢ ਨਾਲ ਸਰ ਜਾਂਦਾ ਆਰਾਮ ਨਾਲ।
ਦੋ ਨਾਲ।
ਫਿਰ ਦੋ ਫਿਰ ਆਲੂ ਘੱਟ ਪੈਂਦੇ ਨੇ, ਗੋਭੀ ਗੋਭੀ ਹੋ ਜਾਂਦੀ ਹੈ, ਫਿਰ ਉਹ ਵਧੀਆ ਵੀ ਨਹੀਂ ਲੱਗਦੀ ਕੱਲੀ ਗੋਭੀ ਜੀ। ਕੱਲੇ ਆਲੂ ਜੇ ਵੀ ਨਹੀਂ ਜ਼ਿਆਦਾ ਵਧੀਆ ਲੱਗਦੇ, ਜ਼ਿਆਦਾ ਗੋਭੀ ਵੀ ਨਹੀਂ। ਸੇਮ ਹੀ ਦੋਨੇ ਚੀਜ਼ਾਂ ਸੇਮ ਵਧੀਆ ਲੱਗਦੀਆਂ ਨੇ, ਇੱਕ ਸਾਰ ਹੋਣ।
ਆ ਹੁਣ ਅੱਗੇ ਜਾ ਕੇ ਤਾਂ ਬਿਲਕੁਲ ਸਸਤੀ ਹੋ ਜਾਣੀ ਹਨਾ।
ਹੋਰ।
ਹੁਣ ਮੌਸਮ 'ਚ ਨਾ ਫਰਕ ਪੈਣ ਲੱਗ ਗਿਆ, ਪਤਾ ਲੱਗਾ। ਲੋ ਜੀ, ਸਬਜ਼ੀ ਧਰਤੀ ਤੇ ਪਿੱਛੇ ਸਬਜ਼ੀਆਂ ਵੀ ਦੇਖੋ ਕਿੱਡੀ ਕਿੱਡੀਆਂ ਹੋ ਗਈਆਂ, ਬਾਹਰ ਨਿਕਲ ਆਈਆਂ ਸਾਰੀਆਂ। ਪੰਦਰਾਂ ਵੀਹ ਦਿਨ 'ਚ ਹੋਰ ਵੱਡੀਆਂ ਹੋ ਜਾਣਗੀਆਂ ਇਹ ਸਾਰੀਆਂ ਸਬਜ਼ੀਆਂ। ਅੱਜ ਅਸੀਂ ਨਾ ਲੇਟ ਆਏ ਐ, ਲੇਟ ਆਉਣ ਕਰਕੇ ਫਿਰ ਮੈਂ ਘੁੰਮਣ ਵੀ ਨਹੀਂ ਗਈ, ਆ ਕੇ ਸਬਜ਼ੀ ਧਰਨ ਲੱਗ ਗਈ। ਹੁਣ ਸਬਜ਼ੀ ਨੂੰ ਤੜਕਾ ਲਾ ਲਿਆ ਈ, ਸਾਢੇ ਚਾਰ ਹੋ ਗਏ, ਸਾਢੇ ਚਾਰ ਹੋ ਗਏ, ਤਾਂ ਕਰਕੇ ਫਿਰ ਘੁੰਮਣ ਜਾ ਨਹੀਂ ਹੋਇਆ ਹੈਗਾ। ਹੁਣ ਰਾਵੀ ਸਾਹਮਣੇ ਮੇਰੀ ਸਹੇਲੀ ਆ ਰਹੀ ਹੈ ਘੁੰਮ ਕੇ, ਹਰਪ੍ਰੀਤ ਦੀ ਮੰਮੀ, ਹਰ ਦੋਨੇ ਰਾਵੀ ਹੈ। ਦੇਖੋ ਸਾਹਮਣੇ ਉਹ ਆ ਰਹੀਆਂ ਘੁੰਮ ਕੇ, ਦੇਖ ਨਹੀਂ ਰਹੀਆਂ, ਦੋਹਾਂ ਦਾ ਗੱਲਾਂ 'ਚ ਧਿਆਨ ਆ, ਪਤਾ ਵੀ ਨਹੀਂ ਲੱਗ ਰਿਹਾ ਵੀ ਵੀਡੀਓ ਬਣ ਰਹੀ ਆ। ਮਸਤ ਨੇ ਦੋਏ ਜਣੀਆਂ। ਪਤਾ ਹੀ ਨਹੀਂ ਲੱਗਿਆ, ਪਤਾ ਨਹੀਂ ਲੱਗਿਆ। ਮੈਂ ਨਾ ਇੰਨਾ ਕੁ ਬਾਹਰ ਰੱਖਿਆ ਹੋਇਆ ਤਾਂ ਜਾਇ ਆਏ। ਹਾਂ, ਨਵੇੜਿਆ ਏ, ਤੁਹਾਡਾ ਨਿਬੜ ਗਿਆ। ਠੀਕ ਆ, ਹੁਣੇ ਦੇਖ ਲਓ।
ਮੈਨੂੰ ਥੋੜਾ ਜਿਹਾ ਪਾਣੀ ਦੇ ਦੇ ਗਰਮ ਕਰ।
ਬੀਬੀ, ਹੁਣ ਤੇਰੀ ਸਿਹਤ ਕਿਵੇਂ ਆ?
ਬਸ ਹਾਲੇ ਡਾਵਾਂ ਡੋਲ ਜੀ ਆ।
ਹਾਂ ਹਾਂ ਦੱਸ,
ਬੇਚਾਰੀ ਬਿਮਾਰ ਹੋ ਰਹੀ ਆ।
ਹਾਲੇ ਡਾਵਾਂ ਡਾਵਾਂ ਡੋਲ।
ਪਤਾ ਨਹੀਂ ਕਿਉਂ ਜਿੱਥੇ ਵੀ ਮੈਂ ਜਾਂਦੀ ਹਾਂ ਪਤਾ ਨਹੀਂ ਕਿਉਂ ਪਤਾ ਲੱਗ ਜਾਂਦਾ ਹੈ ਕਿਸੇ ਨੂੰ ਵੀ ਵੀ ਮੈਂ ਵੀ ਮੈਂ ਵੀਡੀਓ ਬਣਾ ਰਹੀ ਹਾਂ ਤਾਂ ਦੂਆ ਵੀ ਨਾਲ ਹੀ ਨਾਲ ਆ ਜਾਓ।
ਕਿਵੇਂ? ਮੈਂ ਪਹਿਲਾਂ ਸਟਾਰਟ ਕਰੀ ਹੋਈ ਉੱਥੇ ਦੀ।
ਪਤਾ ਨਹੀਂ ਕਿਉਂ ਪਤਾ ਲੱਗ ਜਾਂਦਾ ਏ, ਮੇਰੇ ਪਿੱਛੇ ਪਿੱਛੇ ਫਿਰੀ ਜਾਂਦੇ ਸਾਰਾ ਦਿਨ, ਮੇਰੀ ਰੀਸ ਏ ਕਰੀ
ਬੀਬੀ, ਪਹਿਲਾਂ ਕਿਹਨੇ ਸਟਾਰਟ ਕਰੀ ਹੋਈ ਸੀ?
ਮੈਂ ਮੈਂ ਨਹੀਂ ਖਿਆਲ ਕਰਿਆ ਤੀ।
ਜਾਂਦੇ ਆ, ਮੇਰੀ ਰੀਸ ਕਰੀ ਜਾਂਦੇ ਆ ਸਾਰਾ ਦਿਨ।
ਮੈਂ ਬੀਬੀ
ਮੈਂ ਕਿਹਾ ਜਿੱਥੇ ਵੀ ਮੈਂ ਜਾਂਦੀ ਐ ਪਤਾ ਨਹੀਂ ਕਿਉਂ ਮੇਰੇ ਪਿੱਛੇ ਪਿੱਛੇ ਆਈ ਜਾਂਦੇ ਆ।
ਮੈਂ ਪਹਿਲਾਂ ਆਈ ਸੀ।
ਲਓ ਜੀ, ਹੁਣ ਖਾਣ ਲੱਗੇ ਸਾਰੇ ਰੋਟੀ ਤੇ ਅਬੂ ਵੀ ਰੋਟੀ ਖਾ ਰਿਹਾ ਏ, ਲੰਗਰ ਛਕ ਰਿਹਾ ਏ।
ਅਬੂ ਅਬੂ ਟੱਪ ਰਿਆ।
ਪਰ ਇਹਦੇ ਖਾਣ ਦਾ ਢੰਗ ਦੇਖ ਲਓ ਕਿਹੜਾ ਏ। ਇਹਦੇ ਖਾਣ ਦਾ ਢੰਗ ਬਿਲਕੁਲ ਸਹੀ ਨਹੀਂ ਹੈਗਾ, ਬਿਲਕੁਲ ਸਹੀ ਨਹੀਂ ਹੈਗਾ ਤੇਰੇ ਖਾਣ ਦਾ ਢੰਗ।
ਅਰੇ ਇੱਧਰ ਦੇਖੀ, ਉੱਧਰ ਮੰਮਾ ਵਾ ਉਹ ਕੀ ਕਹਿ ਰਹੀ।
ਟੱਪ ਜਾਂਦਾ।
ਨਾਲੇ ਟੱਪੀ ਜਾਂਦਾ, ਨਾਲੇ ਖਾਈ ਜਾਂਦਾ ਏ।
ਉਹੀ ਆ
ਬੈਠ ਕੇ ਰੋਟੀ ਨਹੀਂ ਖਾਂਦਾ। ਅੱਜ ਕੱਲ ਦੇ ਨਿਆਣੇ ਨੂੰ ਮੈਂ ਕਿਹੜੀ ਅਕਲ ਹੀ ਨਹੀਂ ਹੈਗੀ, ਬੈਠ ਕੇ ਪ੍ਰਸ਼ਾਦਾ ਛਕੋ।
ਆ ਦੇ ਆ ਦੇ ਆ ਦੇ ਉਹ ਮੰਮਾ ਔਰ ਮੰਮਾ ਕੀ ਕਹਿੰਦੀ?
ਟੱਪ ਟੱਪ ਕੇ ਨੱਚ ਨੱਚ ਕੇ ਖਾਂਦੇ ਨੇ ਫੋਨ ਦੇਖ ਕੇ।
ਅਬੂ ਆ ਦੇਖ ਇੱਧਰ।
ਆ ਫੋਨ ਦਿਖਾ ਲਓ, ਹੁਣ ਬਹਿ ਜਾਣਗੇ ਟਿੱਕੇ।
ਇਹ ਵੀ ਫੋਨ ਤੇ ਆ।
ਚਲੋ ਜੀ, ਹੁਣ ਮੈਂ ਵੀ ਇੰਨੇ ਰੋਟੀ ਪਾ ਲਾਂ ਆਪਣੀ, ਮੈਂ ਵੀ ਖਾਣੀ ਹੈ। ਪਹਿਲਾਂ ਹੀ ਉਹਨੂੰ ਪੁੱਛਾਂ। ਲੋ ਜੀ, ਹੁਣ ਮੈਂ ਤੁਹਾਨੂੰ ਉਹ ਮਤਲਬ ਸੂਟਾਂ ਬਾਰੇ ਦੱਸਣ ਲੱਗੀ ਆ ਵੀ ਮੈਂ ਹੁਣ ਸਾਰੀ ਸਵੇਰ ਤੇ ਲੈ ਕੇ ਸਾਂਝ ਤੱਕ ਤੁਹਾਨੂੰ ਰੇਟ ਵੀ ਮਤਲਬ ਆਪਾਂ ਸਹੀ ਢੰਗ ਨਾਲ ਨਹੀਂ ਦੱਸ ਸਕੀ ਮੈਂ ਵੀਡੀਓ 'ਚ, ਕਿਉਂਕਿ ਉੱਥੇ ਵੀ ਅਸੀਂ ਕਈ ਦੁਕਾਨਾਂ 'ਚ ਗਏ ਆ, ਤਾਂ ਉੱਥੇ ਇੱਕ ਨਾ ਜ਼ਿਆਦਾਤਰ ਪਟਿਆਲੇ ਵੀ ਜਿਹੜੇ ਅਦਾਲਤ ਬਾਜ਼ਾਰ ਏਸੀ ਮਾਰਕੀਟ, ਇੱਥੇ ਕੋਈ ਵੀ ਦੁਕਾਨ ਵਾਲਾ ਮਤਲਬ ਆਪਣੀ ਵੀਡੀਓ ਨਹੀਂ ਬਣਾਉਣ ਦਿੰਦਾ ਸੀ। ਉਹ ਕਹਿੰਦੇ ਸੀਗੇ ਵੀ ਆਪਣੇ ਵੀ ਸਾਡੇ ਇੰਸਟਾਗ੍ਰਾਮ 'ਤੇ ਅਕਾਊਂਟ ਹੈਗੇ ਆ, ਕੋਈ ਕੋਈ ਬਣਵਾਉਣ ਦੇ ਦਿੰਦਾ ਸੀਗਾ। ਫਿਰ ਸਾਨੂੰ ਇੰਨਾ ਟਾਈਮ ਨਹੀਂ ਮਿਲਿਆ ਜਿੱਥੇ ਅਸੀਂ ਸੂਟ ਲਏ ਆ ਵੀ ਇੰਨਾ ਟਾਈਮ ਨਹੀਂ ਮਿਲਦਾ, ਵੀ ਫਿਰ ਸਾਨੂੰ ਐਂ ਹੁੰਦਾ ਵੀ ਟਾਈਮ ਜ਼ਿਆਦਾ ਹੋ ਗਿਆ, ਵੀ ਆਪਣੇ ਕੱਪੜੇ ਦੇਖ ਲਓ ਹੁਣ ਕਿਤੇ ਕਿਤੇ। ਫਿਰ ਅਸੀਂ ਬਣਾਈ ਨਹੀਂ ਹੈਗੀ। ਪਰ ਜਿਵੇਂ ਅੱਜ ਕੱਲ੍ਹ ਦਾ ਰਿਵਾਜ਼ ਚੱਲ ਰਿਹਾ, ਜੋ ਵੀ ਰਿਵਾਜ਼ ਹੈ, ਆਪਣੇ ਪਟਿਆਲੇ 'ਚ ਦੇਖੋ ਸਭ ਕੁਛ ਮਿਲਦਾ ਹੈ ਨਾ। ਏਸੀ ਮਾਰਕੀਟ ਚਲੇ ਜਾਓ ਤੁਸੀਂ ਵੀ ਉੱਥੇ ਉਹ ਕਿਹੜੀ ਚੀਜ਼ ਨਹੀਂ ਹੈਗੀ ਜਿਹਦਾ ਜਿਹੜੀ ਚੀਜ਼ ਦਾ ਉਹ ਹੋਊਗਾ, ਕਿਉਂਕਿ ਰਿਵਾਜ਼ ਦਾ ਉੱਥੇ ਹੀ ਜਾ ਕੇ ਪਤਾ ਲੱਗਦਾ ਹੈ ਵੀ ਆਹ ਆਹ ਚੀਜ਼ਾਂ ਕਿੰਨੀਆਂ, ਵੀ ਆਹ ਕੱਪੜੇ ਚੱਲ ਰਹੇ ਨੇ ਹੈ ਨਾ, ਉੱਥੇ ਜਾ ਕੇ ਪਤਾ ਲੱਗਦਾ ਹੈ। ਕਿਉਂਕਿ ਉੱਥੇ ਤਾਂ ਲੱਖਾਂ ਦੀ ਲੈ ਲਓ ਚਾਹੇ ਹੈ ਨਾ, ਜਿੰਨਾ ਮਰਜ਼ੀ ਕਰਾ ਲਓ, ਵੀ ਇੰਨਾ ਜ਼ਿਆਦਾ ਉਹ ਵਧੀਆ ਕੱਪੜਾ ਏ। ਅਤੇ ਬਾਕੀ ਰਹੀ ਰੇਟ ਦੀ ਗੱਲ, ਰੇਟ ਉੱਥੇ ਦੇਖੋ ਸਹੀ, ਇਹ ਨਹੀਂ ਹੈਗਾ ਵੀ ਬਹੁਤ ਮਹਿੰਗੀ ਆ। ਜੇ ਆਪਾਂ ਤਾਂ ਜੇ ਆਪਾਂ ਆਪਣਾ ਕੱਪੜਾ ਲੈ ਕੇ ਹੈ ਨਾ, ਉੱਥੇ ਤੋਂ ਵੀ ਕੱਪੜਾ ਲੈ ਕੇ ਆਪਾਂ ਕਢਾਈ ਕਰਾਉਂਦੇ ਹਾਂ, ਤਾਂ ਉਹ ਆਪਾਂ ਨੂੰ ਜ਼ਰੂਰ ਮਹਿੰਗੀ ਪੈ ਜੂਗੀ। ਉਹ ਆਪਾਂ ਨੂੰ ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ ਤੱਕ ਤਾਂ ਕੱਪੜਾ ਮਿਲੂਗਾ। ਜੇ ਆਪਾਂ ਪੰਜ ਸੌ ਮੀਟਰ ਵਾਲਾ ਵੀ ਲੈਂਦੇ ਹਾਂ, ਪੰਜ ਸੌ ਮੀਟਰ 'ਤੇ ਸਟਾਰਟ ਹੁੰਦਾ, ਤਾਂ ਜੇ ਆਪਾਂ ਪੰਜ ਮੀਟਰ ਲੈਂਦੇ ਹਾਂ ਤਾਂ ਆਪਣਾ ਕੱਪੜਾ ਅੱਡ ਹੋਊਗਾ ਪੱਚੀ ਸੌ, ਤਿੰਨ ਹਜ਼ਾਰ ਦਾ, ਅਤੇ ਕਢਾਈ ਦਾ ਰੇਟ ਅੱਡ ਹੋਊਗਾ। ਉਹ ਉਹ ਰੇਟ ਜਿਹੜੀ ਚੀਜ਼ ਆਪਾਂ ਨੂੰ ਉਹ ਮਹਿੰਗੀ ਪੈ ਜੂਗੀ। ਫਿਰ ਆਪਾਂ ਦੁਪੱਟਾ ਅੱਡ ਲਵਾਂਗੇ, ਉਹ 'ਤੇ ਲੇਸਿਸ ਲਾ ਕੇ ਤਿਆਰ ਕਰਾਂਗੇ ਜਾਂ ਫਿਰ ਕਢਾਈਆਂ ਕਰਾਵਾਂਗੇ। ਤਕਰੀਬਨ ਇਹੀ ਸੂਟ ਆਪਾਂ ਨੂੰ ਜੇ ਆਪਾਂ ਖੁਦ ਤਿਆਰ ਕਰਾਵਾਂਗੇ, ਆਪਾਂ ਨੂੰ ਅੱਠ ਨੌ ਹਜ਼ਾਰ ਦਾ ਪੈ ਜੂਗਾ, ਅਤੇ ਆਪਾਂ ਨੂੰ ਤਿਆਰ ਕਰਿਆ ਕਰਾਇਆ ਉੱਥੇ ਵਧੀਆ ਰੇਟ 'ਚ ਯਾਨੀ ਕਿ ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਜਿਵੇਂ ਆਪਾਂ ਲੈਣਾ ਵੀ ਹੈ, ਅਤੇ ਮੰਨ ਲਓ ਆਪਾਂ ਪੰਜ ਹਜ਼ਾਰ ਤੱਕ ਲੈਣਾ, ਇਹ 'ਤੇ ਉੱਪਰ ਨਹੀਂ ਲਾਣਾ। ਆਪਾਂ ਨੂੰ ਉੱਥੇ ਪੈਂਤੀ ਸੌ, ਪੰਜ ਹਜ਼ਾਰ ਦੇ ਵਿੱਚ ਵਿੱਚ ਬਣਿਆ ਬਣਾਇਆ ਆਲ ਓਵਰ ਸੂਟ ਐਂਡ ਵਿੱਚੇ ਦੁਪੱਟਾ ਕਢਾਈ ਵਾਲਾ ਤਿਆਰ ਹੋਇਆ ਵਾ ਵਧੀਆ ਮਿਲ ਸ ਮਿਲ ਸਕਦਾ, ਜੇ ਤੁਸੀਂ ਉੱਥੇ ਫਿਰ ਫਿਰ ਕੇ ਦੇਖੋਗੇ ਦੁਕਾਨਾਂ 'ਚ। ਇਹ ਨਹੀਂ ਹੈਗਾ ਵੀ ਆਪਾਂ ਕਿਸੇ ਮਹਿੰ ਦੋ ਇੱਕ ਦੋ 'ਚ ਵੜ ਗਏ ਵੀ ਉੱਥੇ ਮਹਿੰਗੀ ਆ ਤਾਂ ਆਪਾਂ ਨੂੰ ਮਿਲ ਨਹੀਂ ਸਕਦੇ, ਮਿਲ ਸਕਦੇ ਆ। ਉੱਥੇ ਦੋ ਹੈਗੀਆਂ ਕਈ ਦੁਕਾਨਾਂ ਇੱਦਾਂ ਦੀਆਂ ਵੀ ਜਿੱਥੇ ਆਪਾਂ ਨੂੰ ਠੀਕ ਰੇਟ 'ਤੇ ਆਲ ਓਵਰ ਸਾਰਾ ਸੂਟ ਬਹੁਤ ਵਧੀਆ ਕਢਾਈ ਵਾਲਾ ਮਿਲ ਸਕਦਾ। ਅਸੀਂ ਵੀ ਠੀਕ ਰੇਟ 'ਤੇ ਲੈ ਕੇ ਆਏ ਹਾਂ, ਜ਼ਿਆਦਾ ਮਹਿੰਗੇ ਨਹੀਂ ਲੈ ਕੇ ਆਏ ਹੈਗੇ। ਵੀ ਅਸੀਂ ਅਸੀਂ ਪੰਜ ਹਜ਼ਾਰ ਤੋਂ ਉੱਪਰ ਲਾਉਣਾ ਨਹੀਂ ਸੀਗਾ। ਚਲੋ ਹੁਣ ਮੰਨ ਕੇ ਤਾਂ ਚੱਲਦੇ ਹਾਂ ਵੀ ਇੰਨਾ ਕੁ ਲਾਉਣਾ ਹੈ, ਵੀ ਇਹਦੇ ਉੱਪਰ ਲੱਗ ਜੇ ਜਾ ਕੇ ਉਹ ਉਹ ਆਪਾਂ ਕਹਿ ਨਹੀਂ ਸਕਦੇ। ਕਈ ਵਾਰ ਅਸੀਂ ਇੱਦਾਂ ਸੋਚ ਕੇ ਵੀ ਗਏ ਤੇ ਵੀ ਕਿਆ ਪਤਾ ਜੇ ਪਸੰਦ ਹੀ ਨਾ ਆਵੇ, ਵੀ ਤਿਆਰ ਕਰਾਉਣਾ ਵੀ ਪੈ ਸਕਦਾ ਹੈ। ਫਿਰ ਉਹ ਅਸੀਂ ਤਿਆਰ ਕਰਾਇਆ, ਪਤਾ ਕਰਿਆ ਵਾ ਸਾਰੇ ਦੁਕਾਨਾਂ 'ਚ, ਉਹ ਤਾਂ ਤਿਆਰ ਕਰਾਏ, ਕਹਿੰਦੇ ਤੁਹਾਨੂੰ ਮਹਿੰਗੇ ਪੈਣਗੇ, ਵੀ ਜਿਹੜੇ ਆਪਾਂ ਤਿਆਰ ਕਰੇ ਕਰਾਏ ਹੋਣਗੇ ਉਹ ਅਸੀਂ ਇਕੱਠੀ ਕੁਆਂਟਿਟੀ 'ਚ ਤਿਆਰ ਕਰਾਉਂਦੇ ਹਾਂ, ਇਸ ਕਰਕੇ ਸਾਨੂੰ ਸਸਤੇ ਬੈਠਦੇ ਆ। ਫਿਰ ਤਾਂ ਕਰਕੇ ਸਾਨੂੰ ਬਣੇ ਬਣਾਏ ਵਧੀਆ ਰੇਟ 'ਤੇ ਕੱਪੜੇ ਮਿਲ ਗਏ। ਅਤੇ ਆਪਾਂ ਵੀਡੀਓ 'ਚ ਨਹੀਂ ਦਿਖਾ ਪਾਏ, ਮੰਮੀ ਉਹਨਾਂ ਨੂੰ ਦਿਖਾਤੇ, ਕਿਉਂਕਿ ਉਹ ਮਤਲਬ ਜਿੱਦ ਕਰ ਰਹੇ ਸੀਗੇ ਵੀ ਨਹੀਂ ਦਿਖਾਓ ਸੂਟ ਕਿੱਦਾਂ ਦੇ ਲੈ ਕੇ ਆਏ, ਕਿੰਨੇ ਦੇ ਲੈ ਕੇ ਆਏ। ਫਿਰ ਸਾਨੂੰ ਦਿਖਾਣੇ ਪਏ। ਫਿਰ ਅਸੀਂ।
ਲਓ ਜੀ, ਹੁਣ ਆਪਾਂ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ। ਅਤੇ ਜਿਵੇਂ ਮੈਂ ਪਹਿਲਾਂ ਦੱਸ ਰਹੀ ਸੀਗੀ, ਅੱਧ ਵਿਚਾਲੇ ਬੰਦ ਹੋ ਗਈ ਸੀਗੀ ਵੀਡੀਓ, ਵੀ ਮੰਮੀ ਉਹਨਾਂ ਨੂੰ ਦਿਖਾਤੀ, ਕਿਉਂਕਿ ਮੰਮੀ ਉਹਨੇ ਕਹਿ ਰਹੇ ਸੀ ਵੀ ਸਾਨੂੰ ਦਿਖਾਓ, ਵੀ ਰੇਟ ਦੱਸੋ, ਸਾਰਾ ਕੁਝ ਦਿਖਾਓ, ਤਾਂ ਕਰਕੇ ਸਾਨੂੰ ਦਿਖਾਣੇ ਪਏ। ਤਾਂ ਬਾਕੀ ਤੁਹਾਨੂੰ ਸੂਟ ਦਿਖਣ ਨੂੰ ਮਿਲ ਜਾਣਗੇ। ਇੱਕ ਅੱਧਾ ਹੋਰ ਵੀ ਲੈਣਾ ਏ ਹੈ ਨਾ, ਫਿਰ ਐਂ ਦੋ ਚਾਰ ਵਿਆਹ ਫਿਰ ਸਾਨੂੰ ਵੀ ਚਾਹੀਦੇ ਹੁੰਦੇ ਆ ਹੈ ਨਾ ਸੂਟ ਤਾਂ। ਅਤੇ ਬਾਕੀ ਬਸ ਮੈਂ ਤੁਹਾਨੂੰ ਇਹੀ ਦੱਸਣਾ ਸੀਗਾ ਵੀ ਜੇ ਆਪਾਂ ਛਾਣਬੀਣ ਕਰਾਂਗੇ ਤਾਂ ਰੇਟ ਆਪਾਂ ਨੂੰ ਬਿਲਕੁਲ ਸਹੀ ਰੇਟ 'ਤੇ ਸੋਹਣੇ ਵਧੀਆ ਸੂਟ ਐਨ ਮਿਲਣਗੇ ਆਲ ਓਵਰ। ਵੀ ਜੇ ਆਪਾਂ ਕਢਾਈਆਂ ਕਰਾਵਾਂਗੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗੇ ਪੈ ਜਾਣਗੇ ਉੱਥੇ, ਜਿੱਥੋਂ ਮਰਜ਼ੀ ਪਤਾ ਕਰ ਲਿਓ ਏਸੀ ਮਾਰਕੀਟ ਜਾ ਕੇ। ਇਹ ਕਈ ਦੁਕਾਨਾਂ ਇੱਦਾਂ ਦੀਆਂ ਨੇ ਉੱਥੇ ਵੀ ਜਿੱਥੇ ਆਪਾਂ ਨੂੰ ਪੈਂਤੀ ਸੌ, ਚਾਰ ਹਜ਼ਾਰ ਇੰਨੀ ਰੇਂਜ ਤੱਕ ਸੂਟ ਬਹੁਤ ਵਧੀਆ, ਬਹੁਤ ਸੋਹਣਾ, ਸੋਹਣੀ ਕਢਾਈ ਵਾਲਾ। ਅੱਜ ਕੱਲ੍ਹ ਦੇ ਅੱਜ ਕੱਲ੍ਹ ਜਿਹੜਾ ਵਰਕ ਆ, ਟਰੈਂਡ ਆ, ਜੋ ਵੀ ਆ, ਸਾਰੇ ਕੱਪੜਾ ਵੀ ਉਹੀ ਹੈ ਨਾ, ਸਭ ਕੁਛ ਮਿਲ ਸਕਦਾ ਏ ਜੇ ਆਪਾਂ ਫਿਰ ਕੇ ਉੱਥੇ ਦੇਖਾਂਗੇ। ਕਿਉਂਕਿ ਐਵੇਂ ਹੁੰਦਾ ਵੀ ਕਈ ਦੁਕਾਨਦਾਰ ਵੀ ਜ਼ਿਆਦਾ ਹੈ ਨਾ, ਕਈ ਇੰਨਾ ਅਫੋਰਡ ਨਹੀਂ ਕਰ ਸਕਦਾ ਮਹਿੰਗਾ ਮਹਿੰਗਾ ਸੂਟ, ਤਾਂ ਫਿਰ ਉਹ ਆਪਣੇ ਜਿੰਨਾ ਕੁ ਲਾਉਣਾ ਚਾਹੁੰਦਾ ਹੈ ਹੈ ਨਾ, ਵੀ ਉਹ ਉਹਦੇ ਹਿਸਾਬ ਨਾਲ ਉਹ ਉੱਥੇ ਸੂਟ ਲੈ ਸਕਦਾ ਹੈ। ਬਸ ਸਾਡਾ ਮੇਰਾ ਤਾਂ ਇਹੀ ਦੱਸਣ ਦਾ ਉਹ ਸੀਗਾ। ਅਤੇ ਬਾਕੀ ਜੇ ਤੁਹਾਨੂੰ ਕੁਛ ਵੀ ਪੁੱਛਣਾ ਹੋਵੇ ਹੈ ਨਾ ਸੂਟਾਂ ਬਾਰੇ ਜਾਂ ਕਢਾਈ ਬਾਰੇ, ਵੀ ਉਹ ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਹੋ, ਅਤੇ ਵੀ ਅਸੀਂ ਤੁਹਾਨੂੰ ਰੇਟਾਂ ਬਾਰੇ ਜਾਂ ਕੁਛ ਵੀ, ਵੀ ਪਟਿਆਲੇ 'ਚ ਕੀ ਰੇਟ ਹੈ ਹੈ ਨਾ, ਕਿਹਦਾ ਵੀ ਕਿਵੇਂ ਆ ਸਾਰਾ ਕੁਛ, ਉਹ ਅਸੀਂ ਮੈਂ ਰਿਪਲਾਈ ਤੁਹਾਨੂੰ ਜ਼ਰੂਰ ਦਊਂਗੀ, ਤੁਸੀਂ ਪੁੱਛ ਸਕਦੇ ਹੋ। ਅਤੇ ਜਿੰਨਾ ਕੁ ਸਾਨੂੰ ਮੈਨੂੰ ਪਤਾ ਹੈ ਵੀ ਓਨਾ ਕੁ ਮੈਂ ਜਵਾਬ ਜ਼ਰੂਰ ਦਊਂਗੀ। ਜੇ ਮੈਨੂੰ ਨਾ ਪਤਾ ਹੋਇਆ ਤਾਂ ਪਲੀਜ਼ ਮਾਈਂਡ ਨਾ ਕਰਿਓ, ਗੁੱਸਾ ਨਾ ਕਰਿਓ, ਕਿਉਂਕਿ ਫਿਰ ਇਹਦਾ ਮਤਲਬ ਵੀ ਉਹ ਮੈਨੂੰ ਜਵਾਬ ਨਹੀਂ ਪਤਾ। ਲਓ ਜੀ, ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਹੁਣ ਮਿਲਦੇ ਹਾਂ ਅਗਲੇ ਵਲੌਗ 'ਚ।